ਤੁਹਾਡੇ ਦਰਮਿਆਨ ਭਾਈ ਕੁਲਦੀਪ ਸਿੰਘ ਜੀ ਫੱਗੂ ਉਹ ਵੀ ਪਹੁੰਚੇ ਨੇ, ਕਿਉਂਕਿ ਪਿਛਲੇ ਦਿਨੀ ਪਹਿਲਾਂ ਵੀ ਮੇਰੇ ਕੋਲ ਆਏ ਸੀ, ਚਾਹ ਦੇ ਲੰਗਰ ਚੱਲ ਰਹੇ ਸੀ, ਕਹਿੰਦੇ ਜੀ ਇਹ ਲੰਗਰ ਕਾਹਦੇ ਬਾਬਤ ਹੈ। ਅੱਜ ਇਹਨਾਂ ਦਾ ਤਾਂ ਆਉਣਾ ਹੋਇਆ। ਉਸ ਦਿਨ ਕਿਹਾ ਸੀ ਵੀ ਅਸੀਂ ਉਨੱਤੀ ਤਰੀਕ ਨੂੰ ਸਮਾਪਤੀ ਕਰਾਂਗੇ ਮੂਲ ਮੰਤਰ ਦੇ ਜਾਪਾਂ ਦੀ। ਜਾਪ ਹੈ ਕਾਹਦੇ ਸੰਬੰਧ ਵਿੱਚ? ਕਹਿੰਦੇ ਅਸੀਂ ਕਿਹਾ ਵੀ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸੋ ਆਓ ਦੋ ਕੁ ਮਿੰਟ ਦੀ ਵਿਚਾਰ ਕੇਵਲ ਟੂਕ ਮਾਤਰ ਭਾਈ ਕੁਲਦੀਪ ਸਿੰਘ ਜੀ ਕਥਾਵਾਚਕ ਪਿੰਡ ਫੱਗੂ ਤੋਂ ਦੋ ਕੁ ਮਿੰਟ ਦੀ ਵਿਚਾਰ ਸੀਮਤ ਸ਼ਬਦਾਂ ਦੇ ਵਿੱਚ ਵਿਚਾਰ ਰੱਖ ਕੇ ਆਪ ਸੰਗਤਾਂ ਦਾ ਸਾਧ ਸੰਗਤ ਧੰਨਵਾਦ ਵੀ ਕਰਨਗੇ। ਸੋ ਬੇਨਤੀ ਹੈ ਕਿ ਆਪਾਂ ਬਾਅਦ ਵਿੱਚ ਇਹਨਾਂ ਨੂੰ ਸਨਮਾਨਿਤ ਕਰਨਾ ਹੈ। ਉਹਦੇ ਵਿੱਚ ਪ੍ਰਧਾਨ ਦਰਸ਼ਨ ਸਿੰਘ ਜੀ, ਭਾਈ ਬਲਜੀਤ ਸਿੰਘ ਜੀ ਖਜ਼ਾਨਚੀ ਸਾਹਿਬ, ਭਾਈ ਗੁਰਤੇਜ ਸਿੰਘ ਉਰਫ ਭੋਲਾ ਸਿੰਘ ਮੈਂਬਰ ਜੀ, ਇਹ ਸੰਗਤਾਂ ਨੂੰ ਬੇਨਤੀ ਹੈ ਤਿਆਰ ਰਹਿਣ। ਆਪਾਂ।
ਖਾਲਸਾ ਸਾਧ ਸੰਗਤ ਜੀਓ, ਗੱਜ ਕੇ ਫਤਿਹ ਬੁਲਾਇਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜਦੋਂ ਦਰਬਾਰ ਸਾਹਿਬ ਦੇ ਵਿੱਚ ਮੈਂ ਦਾਖਲ ਹੋਇਆ, ਤੁਹਾਡੇ ਸਿਰਾਂ ਦੇ ਉੱਤੇ ਸਜੇ ਹੋਏ ਕੇਸਰੀ ਨਿਸ਼ਾਨ ਕਹਿ ਲਓ ਜਾਂ ਸੁੰਦਰ ਆ ਦਸਤਾਰਾਂ, ਤੁਹਾਡੇ ਕੇਸਰੀ ਦੁਪੱਟੇ ਵੇਖੇ, ਮੇਰੇ ਉਹ ਸ਼ਬਦ ਯਾਦ ਆ ਗਿਆ ਜਦੋਂ ਪਾਤਸ਼ਾਹ ਦਮਦਮਾ ਸਾਹਿਬ ਆਏ ਤੇ ਮਾਤਾ ਜੀ ਨੇ ਪੁੱਛਿਆ, ਮੇਰੇ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ। ਤੇ ਮਾਤਾ ਪਾਤਸ਼ਾਹ ਜੀ ਦੇ ਸਾਹਮਣੇ ਖਲੋ ਕੇ ਮਾਤਾ ਪੁੱਛਦੇ, ਮੇਰੇ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ। ਤੇ ਸਾਹਿਬ ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਇਨ ਪੁੱਤਰਨ ਕੇ ਸੀਸ ਪਰ। ਮਹਾਰਾਜ ਕਹਿੰਦੇ ਆ, ਜਦੋਂ ਮੈਨੂੰ ਲੋੜ ਪਏਗੀ ਮੈਂ ਆਪਣੇ ਸਾਹਿਬਜ਼ਾਦੇ ਇਹਨਾਂ ਵਿੱਚੋਂ ਵੇਖਾਂਗਾ। ਮੈਨੂੰ ਨਜ਼ਰ ਆਇਆ ਅੱਜ ਆਉਣ ਸਾਰ ਮੇਰਾ ਕਹਿ ਲਓ ਲੂੰ ਕੰਡਾ ਖੜਾ ਹੋ ਗਿਆ, ਐ ਝੰਜੋੜਿਆ ਗਿਆ ਮੈਂ ਅੰਦਰੋਂ ਜਦੋਂ ਤੁਹਾਨੂੰ ਕੇਸਰੀ ਦਸਤਾਰਾਂ ਸਜਾਈਆਂ ਵੇਖੀਆਂ। ਆਹ ਰੂਪ ਹੈ ਅਸਲ ਖਾਲਸੇ ਦਾ ਸਾਡਾ। ਆਹ ਚੀਜ਼ ਚਾਹੀਦੀ ਸੀ ਪਾਤਸ਼ਾਹ ਨੂੰ, ਜਿਹੜਾ ਤੁਸੀਂ ਅੱਜ ਸਿਰ ਜੋੜ ਕੇ ਬੈਠੇ। ਆਹ ਚੀਜ਼ ਚਾਹੁੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਤੁਸੀਂ ਬੜੀ ਦਇਆ ਕੀਤੀ, ਤੁਸੀਂ ਸਾਰੇ ਵੱਡੇ ਭਾਗਾਂ ਵਾਲੇ। ਕਿੱਡੀ ਵੱਡੀ ਤਾਦਾਦ ਵਿੱਚ ਬੀਬੀਆਂ ਭੈਣਾਂ ਮਾਤਾਵਾਂ ਤੁਸੀਂ ਬੈਠੇ, ਭਾਈ ਤੁਸੀਂ ਬੈਠੇ। ਜਿਹਦੇ ਕਰਜ਼ਈ ਹੋਈਏ ਨਾ, ਉਹਨੂੰ ਯਾਦ ਰੱਖੀਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਦੇ ਆਪਾਂ ਕਰਜ਼ਈ ਹਾਂ। ਕੋਈ ਪੈਸੇ ਦਾ ਕਰਜ਼ਈ ਹੁੰਦਾ ਹੈ, ਕੋਈ ਅੰਨ ਪਾਣੀ ਦਾ ਕਰਜ਼ਈ ਹੁੰਦਾ ਹੈ, ਆਪਾਂ ਗੁਰੂ ਦੇ ਪੁੱਤਰਾਂ ਦੇ ਕਰਜ਼ਈ ਹਾਂ। ਗੁਰੂ ਨੇ ਸਾਡੇ ਤੋਂ ਪਰਿਵਾਰ ਵਾਰਿਆ, ਅਸੀਂ ਪਰਿਵਾਰ ਦੇ ਕਰਜ਼ਈ ਕਰਜ਼ਈ ਹਾਂ।
ਮੈਨੂੰ ਇੱਕ ਸੱਜਣ ਪੁੱਛਦਾ ਸੀ, ਅਸੀਂ ਇਹ ਕਰਜ਼ਾ ਕਿਵੇਂ ਲਾਹੀਏ? ਮੈਂ ਕਿਹਾ ਆਪਣਾ ਪਰਿਵਾਰ ਭੇਟ ਕਰਕੇ ਗੁਰੂ ਦੇ ਚਰਨਾਂ 'ਚ ਇਹ ਕਰਜ਼ਾ ਲਹਿਣਾ ਤੇ ਨਹੀਂ, ਪਰ ਯਤਨ ਕਰੀਏ। ਪੀਰ ਬੁੱਧੂ ਸ਼ਾਹ ਨੇ ਕੀਤਾ, ਆਪਣਾ ਸਾਰਾ ਪਰਿਵਾਰ ਕੁਰਬਾਨ ਕੀਤਾ। ਦੀਵਾਨ ਸੇਠ ਟੋਡਰਮਲ ਨੇ ਕੀਤਾ, ਆਪਣਾ ਸਾਰਾ ਪਰਿਵਾਰ ਕੁਰਬਾਨ ਕੀਤਾ। ਬਾਬਾ ਮੋਤੀ ਰਾਮ ਮਹਿਰੇ ਨੇ ਕੀਤਾ, ਆਪਣਾ ਸਾਰਾ ਕੁਰਬਾਨ ਕੀਤਾ ਪਰਿਵਾਰ ਮਹਾਰਾਜ ਦੇ ਚਰਨਾਂ 'ਚ। ਏਦਾਂ ਏਦਾਂ ਅਸੀਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਭੌਰੇ ਬਣੀਏ। ਤੁਸੀਂ ਸਾਰੇ ਵੱਡੇ ਭਾਗਾਂ ਵਾਲੇ। ਅਸੀਂ ਪਿਛਲੇ ਦਿਨਾਂ 'ਚ ਆਏ ਸਾਂ, ਬਾਬਾ ਜੀ ਦੱਸ ਰਹੇ ਸੀ, ਉਹਨਾਂ ਬੇਨਤੀ ਕੀਤੀ ਸੀ, ਹੁਕਮ ਕੀਤਾ ਸੀ ਆਪ ਜੀ ਦੇ ਦਰਸ਼ਨ ਕਰੀਏ। ਤੁਹਾਡੇ ਦਰਸ਼ਨ ਕਰਨ ਵਾਸਤੇ ਪਹੁੰਚੇ। ਦਾਸ ਦੀ ਹਾਜ਼ਰੀ ਪ੍ਰਵਾਨ ਕਰਿਓ। ਵੱਡੇ ਭਾਗਾਂ ਦੀ ਨਿਸ਼ਾਨੀ ਹੈ ਜਦੋਂ ਗੁਰੂ ਘਰਾਂ ਦੇ ਵਿੱਚ ਏਡੇ ਏਡੇ ਵੱਡੇ ਇਕੱਠ ਹੋ ਜਾਣ, ਯਾਦ ਰੱਖਿਓ ਕੌਮ ਦੀ ਤਸਵੀਰ ਬਦਲੀ ਜਾ ਸਕਦੀ ਹੈ। ਅੱਜ ਸਾਡੀ ਕੌਮ ਨੂੰ ਚਾਰੇ ਪਾਸਿਓਂ ਘੇਰਾ ਪਿਆ ਹੈ, ਪਰ ਇਹ ਤਸਵੀਰ ਬਦਲਣੀ ਹੈ। ਆਜ਼ਾਦ ਹੋਇਆ ਮੂਲ ਮੰਤਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਮੁੱਢ ਹੈ, ਧੁਰਾ ਹੈ। ਪੂਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮੂਲ ਮੰਤਰ ਦੇ ਅਰਥ ਕਰਦੀ ਹੈ। ਮੂਲ ਮੰਤਰ ਸਿਰੇ ਦਾ ਮੰਤਰ ਹੈ। ਦੁਨੀਆ ਤੇ ਕਿਸੇ ਕਹਿ ਲੋ ਕਿਸੇ ਬਾਬੇ ਕੋਲ ਫਲਾਣਾ ਮੰਤਰ ਹੈ, ਫਲਾਣਾ ਮੰਤਰ ਹੈ, ਆਹ ਤੋਂ ਆਹ ਕਰਤਾ, ਆਹ ਹੋ ਗਿਆ। ਮੂਲ ਮੰਤਰ ਸਿਰੇ ਦਾ ਮੰਤਰ ਹੈ, ਸਭ ਤੋਂ ਸ਼੍ਰੋਮਣੀ ਮੰਤਰ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ। ਸੋ ਆਓ, ਆਪ ਸਭ ਦਾ ਧੰਨਵਾਦ ਜਿਹੜੀ ਦਾਸ ਬੇਨਤੀ ਕਰਨ ਵਾਸਤੇ ਪਹੁੰਚੇ ਹੈ। ਪਹਿਲਾਂ ਤੇ ਤੁਹਾਨੂੰ ਬਹੁਤ ਵਧਾਈਆਂ ਕਿ ਸਨਮਾਨਯੋਗ ਬਾਬਾ ਸੁਖਪਾਲ ਸਿੰਘ ਜੀ ਬੜਾ ਬੜਾ ਸੀਟ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀਆਂ ਹਰਿਆਣੇ ਦੀਆਂ ਚੋਣਾਂ ਨੇ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਉੱਥੋਂ ਇਹ ਚੋਣਾਂ ਲੜਨ ਜਾ ਰਹੇ ਆ। ਮੈਂ ਰਾਤ ਬਾਬਾ ਜੀ ਨੂੰ ਬੇਨਤੀ ਕੀਤੀ ਸੀ, ਬਾਬਾ ਜੀ ਮੈਂ ਤੁਹਾਡੇ ਵਾਲਾ ਇਲਾਕਾ ਸਾਂਭ ਲਾਂਗਾ, ਤੁਸੀਂ ਮੇਰੇ ਵਾਲਾ ਸਾਂਭਿਓ। ਅਸੀਂ ਰੋੜੀ ਤੋਂ ਲੜ ਰਹੇ ਹਾਂ। ਹੁਣ ਯਤਨ ਕਰਿਓ, ਗੁਰੂ ਕਿਰਪਾ ਕਰੇ ਸਾਡੀ ਝੋਲੀ ਵਿੱਚ ਵੀ ਇਹ ਦਾਤ ਪਵੇ। ਅਸੀਂ ਕੋਈ ਲਾਲਚ ਵਾਸਤੇ ਨਹੀਂ ਚੱਲੇ। ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਨਾ ਜ਼ਫਰਨਾਮੇ 'ਚ, ਚੁਕਾਰ ਅਜ਼ ਹੀਲਤੇ ਤਰਗੁਜ਼ਸ਼ਤ ਹਲਾਲ ਅਸਤ ਗੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਸਾਰਿਆਂ ਹੀਲਿਆਂ ਵਸੀਲਿਆਂ ਚੋਂ ਪਾਣੀ ਟੱਪਦੇ ਨਾ ਸਿਰ ਤੋਂ, ਤੇ ਉਦੋਂ ਫਿਰ ਸ਼੍ਰੀ ਸਾਹਿਬ ਦੇ ਹੱਥ ਜਾਣਾ ਵਾਜਬ ਹੁੰਦਾ ਹੈ। ਅੱਜ ਉਹ ਸਮਾਂ ਹੈ, ਅਸੀਂ ਚੋਣ ਦੇ ਮੈਦਾਨ 'ਚ ਉਤਰੇ ਹਾਂ। ਇੱਕ ਜੰਗ ਦਾ ਮੈਦਾਨ ਹੁੰਦਾ, ਇੱਕ ਚੋਣ ਦਾ ਮੈਦਾਨ ਹੁੰਦਾ ਹੈ। ਜਦੋਂ ਚਮਕੌਰ ਸਾਹਿਬ ਦੀ ਧਰਤੀ, ਮਿੰਟ ਦੋ ਹੀ ਲੈਣੇ, ਮੈਂ ਸਮਾਪਤੀ ਕਰਾਂ। ਜਦੋਂ ਚਮਕੌਰ ਸਾਹਿਬ ਦੀ ਧਰਤੀ ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਹਾ ਸੀ ਨਾ, ਬਾਬਾ ਜੁਝਾਰ ਸਿੰਘ ਸਾਹਮਣੇ ਆਏ, ਪਿਤਾ ਜੀ ਮੈਨੂੰ ਆਗਿਆ ਦਿਓ ਮੈਂ ਜੰਗ ਦੇ ਮੈਦਾਨ 'ਚ ਜਾਵਾਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਆਵਾਜ਼ ਮਾਰਦੇ ਤੇ ਗੱਲ ਹੋਰ ਹੋਣੀ ਸੀ, ਪੁੱਤਰਾ ਬਿਨਾਂ ਆਵਾਜ਼ ਤੋਂ ਆਇਆ, ਬਿਨਾਂ ਬੁਲਾਏ ਤੋਂ ਆਇਆ, ਜਦੋਂ ਲੋੜ ਪਏਗੀ ਤੇ ਸਾਡੀ ਕੌਮ ਵਿੱਚ ਨੌਜਵਾਨ ਆਪਣੀਆਂ ਜਵਾਨੀਆਂ ਭੇਟਾ ਬਿਨਾਂ ਆਵਾਜ਼ ਮਾਰਿਆ ਕਰਿਆ ਕਰਨਗੇ। ਉਹ ਚੋਣ ਦੇ ਮੈਦਾਨ 'ਚ ਉਤਰਨਾ ਤੇ ਜੰਗ ਦੇ ਮੈਦਾਨ 'ਚ ਉਤਰਨਾ।
ਗੱਲਾਂ ਦੋਨੇ ਬਰਾਬਰ ਰੱਖ ਕੇ ਦੇਖਿਓ। ਸੋ ਸਤਿਗੁਰੂ ਸੱਚੇ ਕਿਰਪਾ ਪਾਤਸ਼ਾਹ ਕਿਰਪਾ ਕਰਨ। ਅਸੀਂ ਆਪ ਸੰਗਤ ਦੇ ਸਾਹਮਣੇ ਝੋਲੀ ਅੱਡ ਕੇ ਬੇਨਤੀ ਕਰਦੇ ਹਾਂ, ਆਉਣ ਵਾਲੇ ਦਿਨਾਂ 'ਚ ਉੱਨੀ ਜਨਵਰੀ ਨੂੰ ਹਰਿਆਣਾ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਹੋਣੀਆਂ। ਆਪ ਸਾਰਿਆਂ ਨੇ ਵੱਧ ਚੜ੍ਹ ਕੇ ਸਹਿਯੋਗ ਦੇਣਾ। ਦੋ ਤਰੀਕ ਨੂੰ ਚੋਣ ਨਿਸ਼ਾਨ ਆ ਜਾਣਗੇ। ਬਾਬਾ ਸੁਖਪਾਲ ਸਿੰਘ ਜੀ ਤੁਹਾਨੂੰ ਇਹ ਚੋਣ ਨਿਸ਼ਾਨ ਦੱਸ ਦੇਣਗੇ ਸਾਡਾ ਕੀ ਹੈ, ਤੇ ਅਸੀਂ ਬਾਬਾ ਜੀ ਦਾ ਉੱਧਰ ਦੱਸ ਦਾਂਗੇ ਵੀ ਬਾਬਾ ਜੀ ਦਾ ਕੀ ਹੈ। ਯਤਨ ਕਰਿਓ, ਸਾਰਾ ਨਗਰ ਰਲ ਕੇ ਹੰਭਲਾ ਮਾਰਿਓ, ਜੋ ਚੋਣ ਨਿਸ਼ਾਨ ਆਵੇ ਉਹਦੇ ਉੱਤੇ ਉੱਨੀ ਤਰੀਕ ਨੂੰ ਵਾਰੀ-ਵਾਰੀ ਜਾ ਕੇ ਮੋਹਰਾਂ ਲਾਇਓ, ਉਹ ਬਟਨ ਦੱਬਿਓ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਕੌਮ ਦੀ ਤਸਵੀਰ ਬਦਲੇ। ਸਾਡੇ ਮੁੱਖ ਕਾਰਜ ਹੋਣਗੇ, ਅਸੀਂ ਬੱਚਿਆਂ ਨੂੰ ਯਤਨ ਕਰਾਂਗੇ ਗੁਰਬਾਣੀ ਦੀ ਸੰਥਿਆ ਦੇਣ ਦਾ, ਪਿੰਡ ਪਿੰਡ ਜਾ ਕੇ ਗੁਰਬਾਣੀ ਗੱਤਕੇ ਦੀਆਂ ਕਲਾਸਾਂ ਲਾਉਣ ਦਾ ਯਤਨ ਕਰਾਂਗੇ। ਸ਼ਸਤਰ ਵਿੱਦਿਆ ਤੇ ਅਸਤਰ ਵਿੱਦਿਆ ਦੋਨਾਂ ਨੂੰ ਮੁੱਖ ਰੱਖ ਕੇ ਚੱਲੇ, ਸ਼ਸਤਰ ਅਸਤਰ ਦੋਨੇ ਚੱਲਣਗੇ ਜੀ, ਤੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਨਗੇ। ਸੋ ਸਭ ਨੇ ਸਾਥ ਦੇਣਾ। ਆਪ ਸਾਰਾ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ, ਪ੍ਰਧਾਨ ਜੀ ਦਾ ਧੰਨਵਾਦ, ਮਾਸਟਰ ਜੀ ਬੈਠੇ ਆ ਉਹਨਾਂ ਦਾ ਧੰਨਵਾਦ, ਸਰਦਾਰ ਹਰਦਮ ਸਿੰਘ ਜੀ ਦਾ ਪਰਿਵਾਰ ਬੈਠਾ ਹੈ ਉਹਨਾਂ ਦਾ ਵੀ ਧੰਨਵਾਦ, ਆਪ ਸੰਗਤਾਂ ਦਾ ਬਹੁਤ ਧੰਨਵਾਦ। ਮੈਂ ਫਿਰ ਬੇਨਤੀ ਕਰਾਂ, ਬੜਾ ਚਾਅ ਚੜ੍ਹਿਆ, ਵੈਸੇ ਆਏ ਤਾਂ ਆਪਾਂ ਸਾਹਿਬਜ਼ਾਦਿਆਂ ਦੀ ਯਾਦ ਚ, ਪਰ ਚਾਅ ਇਸ ਗੱਲ ਦਾ ਚੜ੍ਹਿਆ ਤੁਹਾਡੇ ਸਿਰਾਂ ਦੇ ਉੱਤੇ ਕੇਸਰੀ ਦਸਤਾਰੇ, ਕੇਸਰੀ ਦੁਪੱਟੇ, ਇਸ ਨੂੰ ਕਾਇਮ ਰੱਖਿਓ। ਜਦੋਂ ਪੂਰਾ ਪਿੰਡ ਸਿਰ ਜੋੜ ਦਿੰਦਾ ਨਾ, ਤਾਂ ਯਾਦ ਰੱਖਿਓ ਪੂਰੇ ਪਿੰਡ ਦੀ ਤਸਵੀਰ ਬਦਲ ਜਾਂਦੀ। ਬੜੀ ਪਾਤਸ਼ਾਹ ਦੀ ਕਿਰਪਾ ਹੋਈ। ਆਪ ਸਭ ਨੇ ਵੀਹ ਤਰੀਕ ਤੋਂ ਲੈ ਕੇ ਗੁਰਮੰਤਰ
ਤੇ ਸੱਜਣ ਕਰਾ ਰਹੇ ਨੇ। ਬੋਲੇ ਸੋ ਨਿਹਾਲ। ਸੋ ਦਾਸ ਵੱਲੋਂ ਭਾਈ ਕੁਲਦੀਪ ਸਿੰਘ ਜੀ ਕਥਾਵਾਚਕ ਫੱਗੂ ਤੋਂ ਇਹਨਾਂ ਦੇ ਪਹੁੰਚਣ ਤੇ ਬਹੁਤ ਬਹੁਤ ਸਾਰੇ ਨਗਰ ਵੱਲੋਂ, ਦਾਸ ਵੱਲੋਂ ਧੰਨਵਾਦ। ਬੋਲੇ ਸੋ ਨਿਹਾਲ। ਸੋ ਹੁਣ ਸੰਗਤਾਂ ਨੂੰ ਬੇਨਤੀ ਹੈ ਕਿ ਅੱਜ ਦਾ ਜੋ ਚਾਹ ਦਾ ਲੰਗਰ ਹੈ, ਸਮੂਹ ਸੰਗਤਾਂ ਵੱਲੋਂ ਬੇਨਤੀ ਹੈ ਸਾਰੀਆਂ ਸੰਗਤਾਂ ਭਾਈ ਲੰਗਰ ਹਾਲ ਦੇ ਵਿੱਚ ਜਾ ਕਰਕੇ ਚਾਹ ਦਾ ਲੰਗਰ ਛਕਦੇ ਹੋਏ ਫਿਰ ਆਪੋ ਆਪਣੇ ਅਗਲੇ ਪੜਾਵਾਂ ਰਵਾਨਗੀ ਪਾਉਣੀ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਰਹਿੰਦੀਆਂ ਜੋ ਸੇਵਾਵਾਂ ਹਨ ਦੋ ਤਰੀਕ ਦੀਆਂ ਤੇ ਪੰਜ ਤਰੀਕ ਦੀਆਂ, ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਭਾਈ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਦੇ ਹਾਜ਼ਰੀ ਲਵਾਉਣ ਦੀ।